TEXAS ਦੇ ਰੈਜ਼ੀਡੈਂਟਸ ਨੇ D H S ਨੂੰ ਸੂ ਕਰਤਾ ਆਈਸ ਦੀਆਂ ਡਿਟੈਂਸ਼ਨ ਪ੍ਰੈਕਟਿਸਿਸ ਨੂੰ ਜਿਹੜਾ ਉਹ ਲੈ ਕੇ। ਅ ਕਹਿੰਦੇ ਕਾਫੀ ਅਪਹਿਲ ਬੈਟਲ ਉਹਦਾ ਰਹਿਣ ਵਾਲੀ ਆ। ਜਿਹੜੇ ਆਈਸ ਦੇ ਹੱਥੋਂ ਜਿਨ੍ਹਾਂ ਨੇ ਕੁੱਟਮਾਰ ਵੀ ਖਾਧੀ ਆ, ਉਹ ਵੀ ਕਈ ਸੂ ਕਰਨ ਬਾਰੇ ਸੋਚ ਰਹੇ ਆ, ਜਾਂ ਜਿੱਦਾਂ ਇਹਨਾਂ ਨੇ ਇਹ ਕੀਤਾ ਆ। ਸੋ ਇਹ ਕਿੱਦਾਂ ਦੇਖਣ ਨੂੰ ਮਿਲੂਗਾ ਕਿ ਕਿਸ ਪਾਸੇ ਵੱਲ ਨੂੰ ਗੱਲ ਵਧੂਗੀ ਲੱਗਦਾ?
ਸੋ ਤੀਹ ਜਣਿਆਂ ਨੇ ਜਿਹੜੇ ਸੀਗੇ ਹਿਸਪੈਨਿਕ origin ਦੇ ਸੀਗੇ, ਇਹਨਾਂ ਨੇ ਕੀਤਾ ਲਾਸੂਟ ਫਾਈਲ ਤੇ ਉਹ ਕਹਿੰਦੇ ਆ ਕਿ ਇਹ ਯੂਐਸ ਸਿਟੀਜ਼ਨ ਨੂੰ ਡਿਟੇਨ ਕਰ ਰਹੇ ਆ ਤੇ ਪ੍ਰੂਫ ਮੰਗਦੇ ਆ ਸਾਡੇ ਕੋਲ ਸਿਟੀਜ਼ਨਸ਼ਿਪ ਦਾ ਦਿਓ। ਤੇ ਉਹ ਬੇਸਿਕਲੀ ਕਹਿੰਦੇ ਆ ਕਿ ਆਪਾਂ ਕਿਉਂ ਦਈਏ, ਸਾਡੇ ਕਨਸਟੀਟਿਊਸ਼ਨਲ ਰਾਈਟ ਜਿਹੜੇ ਇਲੀਗਲ ਸਰਚ ਐਂਡ ਸੀਜ਼ ਜਿਹੜਾ ਹੈਗਾ ਕਿ ਤੁਸੀਂ ਬਿਨਾਂ ਮਤਲਬ ਦੇ ਤੁਸੀਂ ਕਰ ਰਹੇ, ਤੁਹਾਡੇ ਕੋਲ ਕੋਈ ਪ੍ਰੋਬੇਬਲ ਕਾਜ਼ ਨਹੀਂ ਹੈਗੀ, ਤੁਸੀਂ ਉਹ ਸਾਨੂੰ ਕਿਹੜੇ ਹਿਸਾਬ ਨਾਲ ਜਿਹੜਾ ਫੜ ਰਹੇ ਆ। ਤੇ ਹੁਣ ਦੇਖੋ ਜੀ, ਹੈਗਾ ਤਾਂ ਇਹ ਰੇਸਿਸਟ ਲਾਈਨ ਤੇ ਹੈ, ਕਿੱਦਾਂ ਤੁਸੀਂ ਬੰਦੇ ਨੂੰ ਕਿਸੇ ਨੂੰ ਪੁੱਛ ਸਕਦੇ ਆ, ਉਹ ਅਲੱਗ ਬੋਲਦਾ ਜਾਂ ਅਲੱਗ ਦਿਖਦਾ, ਠੀਕ ਹੈ ਕਿ ਨਹੀਂ?
ਹੂੰ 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 ਹੂੰ
ਉਹਨੂੰ ਤੁਸੀਂ ਪੁੱਛ ਸਕਦੇ ਹੋ, ਹੋਰ ਤਾਂ ਨਹੀਂ ਕੋਈ ਪੁੱਛ ਸਕਦੇ। ਇਹਦੇ ਵਿੱਚ ਹੁਣ ਜਿਹੜਾ ਬੇਸਿਕਲੀ ਕੀ ਸੀਗਾ ਕਿ ਸੁਪਰੀਮ ਕੋਰਟ ਦਾ ਡਿਸੀਜਨ ਸੀਗਾ ਨਾ ਜਿਹੜਾ, ਉਹੀ ਚੈਲੰਜ ਜਿਹੜਾ ਮਤਲਬ ਚੈਲੰਜ ਉਹਨੂੰ ਆ ਰਿਹਾ ਕਿ ਇਹਨੂੰ ਪਹਿਲਾਂ ਤਾਂ ਤੁਸੀਂ ਇੱਕ ਉਦੋਂ ਜਿਹੜੇ ਸੀਗੇ ਨਾ ਡਿਸੈਂਟਿੰਗ ਓਪੀਨੀਅਨ ਵੀ ਜਿਹੜਾ ਸੀਗਾ, ਡਿਸੈਂਟਿੰਗ ਓਪੀਨੀਅਨ ਵੇਖ ਜੱਜ ਸੋਟੋਮੇਅਰ ਦਾ ਸੀਗਾ, ਮੇ ਬੀ ਰੋਂਗ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਹ ਤੁਸੀਂ ਇੱਕ ਪਟਾਰਾ ਖੋਲ ਦੇਣਾ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਸੀਗੀ ਧੱਕੇਸ਼ਾਹੀ ਜਿਹੜੀ ਹੋ ਜਾਣੀ ਹੈ, ਕਿਉਂਕਿ ਤੁਸੀਂ ਰੈਗੂਲੇਟ ਨਹੀਂ ਕਰ ਪਾਣਾ ਲੋਕਾਂ ਨੂੰ।
ਹੂੰ
ਤੁਸੀਂ ਜਦੋਂ ਗ੍ਰੀਨ ਸਿਗਨਲ ਦੇ ਦਿੱਤਾ ਕਿ ਕਿਸੇ ਨੂੰ ਵੀ ਪੁੱਛਿਆ ਜਾ ਸਕਦਾ ਇਨਕਨਵੀਨੀਅੰਟ, ਹੁਣ ਉਹ ਸਿਟੀਜ਼ਨ ਤੇ ਆ ਗਿਆ, ਹੁਣ ਸਿਟੀਜ਼ਨ ਨੇ ਲਾਅ ਸੂਟ ਜਿਹੜਾ ਕਰਤਾ ਹੈ, ਫਿਰ ਦੁਬਾਰਾ ਉਹੀ ਚੀਜ਼ ਜਿਹੜੀ ਬਣਨੀ ਆ ਅਲੱਗ-ਅਲੱਗ ਡਿਸਟ੍ਰਿਕਟ ਜਿਹੜਾ। ਸੋ ਜਿਹੜੇ ਇਹਦੇ ਵਿੱਚ ਕੀ ਹੁੰਦਾ ਕਿ ਜਿੱਦਾਂ A C L U ਹੋ ਗਈ, ਹੋਰ ਸਿਵਲ ਰਾਈਟ ਗਰੁੱਪਸ ਹੋ ਗਏ, ਵਕੀਲ ਵਗੈਰਾ ਹੋ ਗਏ। ਹੁਣ ਵਕੀਲਾਂ ਦਾ ਵੀ ਕੀ ਹੁੰਦਾ ਕਿ ਜਿੱਦਾਂ ਹੇਬੀਅਸ ਦਾ ਵੀ ਸੀਗਾ ਨਾ, ਵਕੀਲਾਂ ਦੀ ਵੀ ਆਪਸ ਜਿੱਦਾਂ ਮੀਟਿੰਗ ਮੂਟਿੰਗ ਏਲਾ ਦੇ ਥਰੂ ਤੇ ਆਪਣਾ ਵੀ ਬੜਾ ਉਹਦੇ ਵਿੱਚ ਜਦੋਂ ਆਪਾਂ ਇਹ ਚੀਜ਼ ਚੋਂ ਜਾ ਰਹੇ ਸੀਗੇ, ਹੇਬੀਅਸ ਅਜੇ ਸ਼ੁਰੂ ਨਹੀਂ ਹੋਇਆ ਸੀਗਾ, ਉਹਦੇ ਵਿੱਚ ਵੀ ਇਹੀ ਸੀਗਾ ਕਿ ਜਿਹੜੇ ਗਵਰਨਮੈਂਟ ਦਾ ਟੈਕਟਿਕ ਹੈਗਾ ਨਾ, ਉਹਨਾਂ ਦਾ ਹੀ ਟੈਕਟਿਕ ਵਾਪਸ ਇਹਨਾਂ ਤੇ ਵਰਤਣਾ, ਉਹਨਾਂ ਨੂੰ ਵੀ ਲੀਗਲ ਸਿਸਟਮ ਚ ਲਿਆ ਕੇ ਓਵਰਵੈਲਮ ਕਰਨਾ ਕਿ ਹੇਬੀਅਸ ਪਾਓ ਉਹਨਾਂ ਨੂੰ, ਕਿ ਗਵਰਨਮੈਂਟ ਨੂੰ ਵੀ ਬਿਜ਼ੀ ਕਰੋ, ਕਿ ਮਤਲਬ ਜੇ ਵਿਹਲਾ ਹੋਊਗਾ ਤਾਂ ਹੋਰ ਅਗਰੈਸਿਵ ਹੋਊਗਾ।
ਹੂੰ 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 ਹੂੰ
ਸੋ ਹੁਣ ਕੀ ਸੀਗਾ ਕਿ ਇਹਦੇ ਵਿੱਚ ਵੀ ਜਿਹੜੇ ਲਾਅ ਸੂਟਸ ਆ ਹਰ ਜਗ੍ਹਾ ਜਦੋਂ ਹੋਣੇ ਆ ਕਚਹਿਰੀਆਂ ਦੇ ਵਿੱਚ, ਉਹਨਾਂ ਨੂੰ ਵੀ ਡਿਫੈਂਡ ਕਰਨਾ ਪੈਣਾ, ਦੁਬਾਰਾ ਕੋਰਟ ਦੇ ਵਿੱਚ ਜਾਣੀ, ਕਿਤੇ ਨਾ ਕਿਤੇ ਜਾ ਕੇ ਕਾਮਨ ਸੈਂਸ ਜਿਹੜੀ ਸੀਗੀ ਪ੍ਰਵੇਲ ਜ਼ਰੂਰ ਕਰਨੀ ਹੈ ਕਿ ਤੁਸੀਂ ਜਿਹੜਾ ਸੀਗਾ ਰੇਸ ਦੇ ਬੇਸ ਤੇ ਨਹੀਂ ਲੋਕਾਂ ਨੂੰ ਟਾਰਗੇਟ ਜਿਹੜਾ ਕਰ ਸਕਦੇ, ਕਿਉਂਕਿ ਤੁਸੀਂ ਇਹ ਕਹਿ ਕੇ ਕਰ ਰਹੇ ਆ ਕਿ ਇਹ ਸ਼ਾਇਦ ਕੱਚੇ ਬੰਦੇ ਆ, ਇਹ ਕ੍ਰਿਮੀਨਲ ਆ, ਉਹ ਉਹ ਨੈਰੇਟਿਵ ਦੇ ਥੱਲੇ ਕਰ ਰਹੇ ਆ। ਪਰ ਹੁਣ ਜਦੋਂ ਸਿਟੀਜ਼ਨ ਇਕੱਠੇ ਤੀਹ ਜਣੇ ਨੇ ਮਿਲ ਕੇ ਜਦੋਂ ਕਰਤਾ ਤੇ ਸਿਟੀਜ਼ਨ ਦੀ ਤਾਂ ਗੱਲ ਸੁਣਨੀ ਪੈਣੀ ਨਾ ਕੋਰਟਸ ਨੂੰ। ਕੋਰਟ ਇਹ ਤਾਂ ਨਹੀਂ ਕਹੂਗੇ ਕਿ ਨਹੀਂ ਨਹੀਂ ਕੋਈ ਨਹੀਂ, ਜੇ ਤੁਹਾਨੂੰ ਰੋਕ ਲਿਆ ਕਿੱਡੀ ਵੱਡੀ ਗੱਲ ਆ। ਸੋ ਉਹ ਚੀਜ਼ ਦਾ ਚੈਲੰਜ ਜਿਹੜਾ ਆ ਜਾਣਾ, ਫਿਰ ਉਹਨਾਂ ਨੇ ਅੱਗੇ ਕਹਿਣਾ ਕਿ ਸਾਨੂੰ ਕਿਹੜੇ ਬੇਸ ਤੇ ਰੋਕਿਆ, ਗੋਰੇ ਨੂੰ ਕਿਉਂ ਨਹੀਂ ਰੋਕਿਆ। ਸੋ ਉੱਥੇ ਮੁੱਦਾ ਜਿਹੜਾ ਆਪਣਾ ਆ ਜਾਂਦਾ।
ਹੂੰ ਹੂੰ ਹੂੰ
ਬੈਕ ਟੂ ਜਦੋਂ ਆਪਾਂ ਸ਼ੋਅ ਸ਼ੁਰੂ ਵੀ ਕਰਨਾ ਸੀਗਾ, ਪਿਛਲੇ ਸਾਲ ਦੀ ਗੱਲ ਜਿਹੜੀ ਹੈਗੀ ਆ, ਇਧਰਲੇ ਪਾਸੇ ਨੂੰ ਪ੍ਰੈਡਿਕਟਡ ਸੀਗਾ ਕਿ ਇਹ ਚੀਜ਼ਾਂ ਜਿਹੜੀਆਂ ਚੱਲ ਜਾਣੀਆਂ, ਕਿਉਂਕਿ ਕਲਰ ਦੇ ਬੇਸ ਤੇ ਉਹਨਾਂ ਨੇ ਰੋਕਣਾ, ਡਜ਼ਨਟ ਮੈਟਰ ਕਿ ਜਵਾਕ ਤੁਹਾਡਾ ਇੱਥੇ ਬੋਰਨ ਆ ਨਹੀਂ ਬੋਰਨ ਆ, ਉਹ ਚੀਜ਼ਾਂ ਬਹੁਤ ਪਿੱਛੇ ਰਹਿ ਗਈਆਂ। ਜੇ ਮੈਂ ਕਿਹਾ ਅਜੇ ਵੀ ਕੋਈ ਭੁਲੇਖੇ ਚ ਉਹਦੇ ਵਿੱਚ ਤਾਂ it's on them, ਕਿਉਂਕਿ ਗਰਾਊਂਡ ਦੇ ਵਿੱਚ ਬਹੁਤ ਡਿਫਰੈਂਟ ਚੀਜ਼ਾਂ ਜਿਹੜੀਆਂ ਪ੍ਰੈਕਟੀਕਲੀ ਜਿਹੜੀਆਂ ਹੋ ਰਹੀਆਂ, ਘਰਾਂ ਦੇ ਬਾਹਰੋਂ ਲੋਕਾਂ ਨੂੰ ਚੱਕ ਲਿਆ ਜਾਂਦਾ, ਉਹਨੂੰ ਨਹੀਂ ਕੋਈ ਫਰਕ ਪੈਂਦਾ।
ਹੂੰ ਘਰਾਂ ਦੇ ਅੰਦਰੋਂ ਨਹਾਉਂਦਿਆਂ ਚੱਕ ਲਏ ਸੀਗੇ ਉਹ ਤਾਂ, ਜਿਹੜਾ ਹਮੋਂਗ ਕਮਿਊਨਿਟੀ ਦਾ ਸੀਗਾ ਸੀਗਾ ਉਹ ਅਮਰੀਕਨ ਸਿਟੀਜ਼ਨ, ਦੇਖ ਲਓ।
ਹਾਂਜੀ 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 ਏਦਾਂ ਹੀ।
ਹੂੰ ਹੂੰ ਸੋ ਇਹ ਇਹ ਚੀਜ਼ ਉਦੋਂ ਜੋ ਸ਼ੱਕ ਸੀਗਾ ਉਹ ਸਾਹਮਣੇ ਜਿਹੜਾ ਹੋ ਰਿਹਾ। ਇਦਾਂ ਹੀ ਹੁੰਦਾ ਆ ਅਟਰਨੀ ਟੇਕ ਕਹਿਣਾ, ਜਿੰਨੀ ਦੇਰ ਤੱਕ ਕਿਸੇ ਦੇ ਨਾਲ ਆਪ ਨਹੀਂ ਵਾਪਰਦਾ ਉਨੀ ਦੇਰ ਤੱਕ ਉਹ ਠੀਕ ਅ, ਜਿਹੜਾ ਉਹ ਲੱਗਦਾ ਰਹਿੰਦਾ। ਜਦੋਂ ਕਿਸੇ ਦੇ ਨਾਲ ਫਿਰ ਆਪ ਦੇ ਨਾਲ ਜਦੋਂ ਧੱਕਾ ਹੁੰਦਾ, ਫਿਰ ਹੁੰਦਾ ਵੀ ਯਾਰ ਵੀ ਪਤਾ ਨਹੀਂ ਇਹ ਤਾਂ ਮੇਰੇ ਨਾਲ ਇਦਾਂ ਕਿਉਂ ਹੋ ਗਿਆ, ਕਿਉਂਕਿ ਇਹ ਵਾਪਰ ਰਿਹਾ ਸੀ ਉਦੋਂ ਤੁਸੀਂ ਚੁੱਪ ਰਹਿ ਰਹੇ ਸੀਗੇ ਤੇ ਉਹ ਫਿਰ ਇਵੈਂਚੁਅਲੀ ਤੁਹਾਡੇ ਤੱਕ ਪਹੁੰਚਦੀ ਹੁੰਦੀ ਗੱਲ।